ਲਓ ਜੀ ਬਾਬੇ, welcome ਆ ਤੁਹਾਡਾ ਨਵੇਂ ਬਲੌਗ 'ਚ। ਹੋਰ ਸਾਰੇ ਵਧੀਆ ਹੋਣਗੇ, ਆਪਦੇ ਘਰ ਪਰਿਵਾਰ ਠੀਕ ਠਾਕ ਹੋਣਗੇ। ਤੇ ਅੱਜ ਬਲੌਗ ਦੀ ਸ਼ੁਰੂ ਸ਼ੁਰੂਆਤ ਗੱਡੀ ਧੋ ਕੇ ਕਰ ਰਹੇ ਹਾਂ। ਗੱਡੀ ਰਾਤ ਮੀਂਹ ਆ ਗਿਆ ਸੀ, ਲਿਬੜ ਗਈ। ਵੈਸੇ ਤਾਂ ਕੱਲ੍ਹ ਪਰਸੋਂ ਹੀ ਧੋਤੀ ਸੀ ਤੇ ਲਿਬੜੀ ਹੋਈ ਸੋਹਣੀ ਲੱਗਦੀ ਤੁਹਾਨੂੰ ਪਤਾ ਰਾਣੀ। ਦੂਜੀ ਤਾਂ ਭਾਈ ਇਹ ਚਲਾਉਂਦਾ, ਤੀਜੀ ਖੜਾਤੀ ਆਪਾਂ, ਤੁਹਾਨੂੰ ਪਤਾ ਹੀ ਹੈ, ਦੇਖੀ ਨਹੀਂ ਸੀ ਸਾਰਿਆਂ ਨੇ। ਤੇ ਪਿਛਲੇ ਬਲੌਗ ਨੂੰ ਬਹੁਤ ਵਧੀਆ ਪਿਆਰ ਮਿਲਿਆ, ਉਹਦੇ ਵਾਸਤੇ ਤੁਹਾਡਾ ਧੰਨਵਾਦ। ਤੇ ਐਂ ਪਿਆਰ ਦਿੰਦੇ ਰਹੋ। ਦਿਖਾਉਣਾ ਤੁਹਾਨੂੰ ਗਾਹਾਂ ਕੀ ਮਾਹੌਲ ਆ। ਇਹਨੇ ਗੱਡੀ ਧੋ ਲਈ ਆਪਾਂ ਰਾਣੀ, ਧੋ ਕੇ ਚਮਕਾ ਕੇ ਫਿਰ ਕੱਢਦੇ ਨੂੰ ਬਾਹਰ ਤਿਆਰ ਹੋ ਕੇ। ਲਓ ਜੀ ਬਾਬਿਓ, ਆਪਾਂ ਜਾ ਰਹੇ ਹਾਂ ਮਹਿਲਾਂ ਨੂੰ ਹੁਣ, ਠੀਕ ਆ। ਆਪਾਂ ਨੇ ਥੋੜਾ ਜਿਹਾ ਰੋਲ ਨੰਬਰ ਫੜ ਕੇ ਲਿਆਉਣਾ ਆਪਣਾ। ਤੇ ਬਾਬੇ ਪਿਛਲੇ ਬਲੌਗ 'ਚ ਜਿਹੜੇ ਭਾਈਆਂ ਨੇ ਸਰਪ੍ਰਾਈਜ਼ ਦੇਖਿਆ ਨਹੀਂ, ਆਹ ਦੇਖ ਲਓ ਬਾਬੇ, ਆਪਾਂ ਨੇ ਫੋਨ ਲੈ ਲਿਆ ਨਵਾਂ ਪੰਦਰਾਂ ਪ੍ਰੋ। ਤੇ ਬਾਬੇ ਦੀ ਮਿਹਰ ਨਾਲ ਤੇ ਤੁਹਾਡੀ ਸਪੋਰਟ ਨਾਲ ਫੋਨ ਲੈ ਲਿਆ ਆਪਾਂ ਨੇ। ਉਹ ਪਰਾਂ ਕਰ ਲੈ ਇਹਨੂੰ ਭਰਾਵਾ, ਟਾਈਮ ਪੜੇ ਵਾਲੇ ਬੜੇ ਤੰਗ ਕਰਦੇ ਨੇ। ਮੈਂ ਮੈਂ ਪਰਾਂ ਕਰਨ ਇਹਨੂੰ, ਕਿਉਂਕਿ ਸਾਲਾ ਇਹਨਾਂ ਨੂੰ ਤਾਂ ਡਰ ਭੈ ਕੋਈ ਹੈ ਨਹੀਂ ਝਰੀਟ ਮਾਰਨ ਦਾ। ਇੱਧਰ ਕਰ ਦੇਣੀ ਨੁਕਸਾਨ ਹੈ ਪੰਜ ਚਾਰ ਸੌ ਦਾ। ਹੋਰ ਲੈ ਇੱਕ ਸਾਲੇ ਪਿੱਕੇ ਜਿਹੇ ਬਣਾ ਰੱਖੇ ਨੇ ਇੰਨੇ ਤਕੜੇ ਤਕੜੇ, ਇਹਨਾਂ ਨੂੰ ਗਰੀਬ ਬੰਦੇ ਦੀ ਊਂ ਫਾੜ ਦੇਣਗੇ। ਹੋਰ ਬਾਬੇ ਸਾਰੇ ਸੈੱਟ ਹੋ? ਬਾਕੀ ਤੁਹਾਨੂੰ ਦਿਖਾਉਣੇ ਝੁੱਡੂ ਹੋਰੀ ਉੱਥੇ ਬੈਠੇ ਨੇ ਪਹਿਲੀ, ਆਪਾਂ ਜਾ ਰਹੇ ਹਾਂ ਬਾਅਦ ਚੋਂ ਮਾਤਾ ਹੋਰਾਂ ਨੂੰ ਮਾੜਾ ਜਿਹਾ ਉਤਾਰ ਕੇ ਆਉਣਾ ਸੀ ਤੜਪੇ ਤਾਂ ਕਰਕੇ। ਤੇ ਬਾਕੀ ਸਾਰੇ ਮੇਰੇ ਭਰਾ ਬਲੌਗਾਂ ਨੂੰ ਪਿਆਰ ਦੇ ਰਹੇ ਨੇ। ਤੇ ਪਹਿਲਾਂ ਥੋੜੇ ਜਿਹੇ ਬਲੌਗ ਲੇਟ ਆਉਣ ਲੱਗ ਜਾਂਦੇ ਨੇ ਵਿੱਚ ਦੀ, ਤੇ ਉਹ ਥੋੜਾ ਮੋਟਾ ਕੰਮ ਹੋ ਜਾਂਦਾ, ਪਰ ਆਪਾਂ ਆਪਦਾ ਪੂਰਾ ਜ਼ੋਰ ਰੱਖਦੇ ਹਾਂ ਵੀ ਆਪਾਂ ਆਪਦੇ ਕੰਮ ਕਣੀ ਪੂਰਾ ਧਿਆਨ ਰੱਖੀਏ, ਠੀਕ ਆ। ਕੰਮ ਲਾ ਲਓ, ਕੁਛ ਲਾ ਲਓ, ਸ਼ੌਂਕ ਇਹ ਆਪਾਂ ਨੂੰ ਹੈਗਾ, ਜੋ ਸ਼ੌਂਕ ਲੱਗੇ ਨੇ ਸਾਡਾ ਨੂੰ ਉਹ ਤਾਂ ਧੁਰ ਤੱਕਰ ਨਿਭਾਏ ਜਾਣਗੇ। ਬਸ ਜਿੰਨਾ ਤੱਕ ਲੱਕੜਾਂ ਦੇ ਨਹੀਂ ਪੈਂਦੇ ਉਹਨਾਂ ਤੱਕਰ ਸ਼ੌਂਕ ਪੁੱਗਦੇ ਰਹਿਣਗੇ। ਯਾਰ ਬਲੌਗ ਪਾਉਂਦਾ ਰਹੂਗਾ, ਲੋਕ ਮੱਚਦੇ ਰਹਿਣਗੇ, ਜੱਟ ਮਚਾਉਂਦਾ ਰਹੂਗਾ, ਠੀਕ ਆ। ਬਾਕੀ ਆਪਾਂ ਕਿਸੇ ਨੂੰ ਜਮੀ ਤਬਾ ਲਾ ਕੇ ਨਹੀਂ ਕਹਿੰਦੇ, ਆਪਣੇ ਜੋ ਦਿਲ ਤੇ ਗੱਲਾਂ ਲੱਗਦੀਆਂ ਨੇ ਆਪਾਂ ਉਹਨਾਂ ਨੂੰ ਉਹਨਾਂ ਵਾਸਤੇ ਬੋਲਦੇ ਹਾਂ, ਨਹੀਂ ਆਪਾਂ ਕਿਸੇ ਨੂੰ ਕੀ ਕਹਿਣਾ, ਠੀਕ ਆ। ਉਹ ਵੀ ਆਪਾਂ ਕਿਸੇ ਦਾ ਨਾਂ ਲੈ ਕੇ ਨਹੀਂ ਕਹਿੰਦੇ, ਕਿਉਂ ਬੰਦੇ ਦੀ ਭੜਾਸ ਨਿਕਲ ਜਾਂਦੀ ਆ। ਲਓ ਜੀ ਬਾਬਿਓ, ਆਹ ਆਲਟੋ ਨਹੀਂ ਮੈਨੂੰ ਸੋਹਣੀ ਲੱਗਦੀ, ਇਹਦੇ ਨਾਲ ਸਾਲੇ ਦੀ ਸ਼ੇਪ ਹੀ ਹੋਰ ਆ। ਤੇ ਆਹ ਧੋ ਮਾਰ ਕੇ ਲਿਆਂਦੀ ਆ ਰਾਣੀ, ਤੁਹਾਨੂੰ ਦਿਖਾਇਆ ਤੀ। ਤੇ ਬਾਕੀ ਹੁਣ ਚੱਲ ਰਿਹਾ ਮਹਿਲਾਂ। ਤੇ ਇੱਕ ਆਹ ਚਾਰਜ ਵਾਲੇ ਹਰੇਕ ਥਾਵੇਂ ਕਰਤੇ, ਉਹ ਜਾ ਰਿਹਾ ਥੋੜਾ ਜਿਹਾ ਦੂਜਾ ਲਾ ਰੱਖਿਆ ਜ਼ੀਰੋ ਪੁਆਇੰਟ ਪੰਜ ਦੀ ਦਾ ਨਹੀਂ ਆ ਨੰਗਾ ਲਵਾਉਂਦੀ ਆ। ਇੱਧਰ ਵੀ ਚੱਲਣ ਲੱਗ ਗਏ, ਲੋਕਲ ਸ਼ਹਿਰਾਂ 'ਚ ਨਹੀਂ ਹੈ, ਵੱਡੇ ਸ਼ਹਿਰਾਂ 'ਚ ਹੁੰਦੇ ਸੀਗੇ, ਲੋਕਲ 'ਚ ਵੀ ਚੱਲਣ ਲੱਗ ਗਏ। ਬਾਕੀ ਤੁਹਾਨੂੰ ਦਿਖਾਉਣੇ ਆ ਮਹਿਲਾਂ ਜਾ ਕੇ, ਝੁੱਡੂ ਹੋਰਾਂ ਨੂੰ ਮਿਲਦੇ ਆ। ਆ ਲਓ ਜੀ ਬਾਬੇ, ਝੁੱਡੂ ਨੂੰ ਮਿਲ ਲਓ। ਕਿਵੇਂ ਝੁੱਡੂ?
ਠੀਕ ਹੈ ਬਾਈ।
ਫੋਨ ਦਿਖਾ। ਆ ਫੋਨ ਲਿੱਤਾ ਸੀ ਬਾਬੇ ਨੇ, ਮੈਂ ਤੁਹਾਨੂੰ ਦਿਖਾਈ ਦਿੱਤਾ ਆਪਦਾ ਮੂੰਹ ਦੇਖ ਕੇ ਜਦਾ।
ਲਓ ਜੀ ਬਾਬਿਓ, ਪਹਿਲਾਂ ਆਪਾਂ ਉਹ ਧੋਤੀ ਦੀ, ਅੱਜ ਆਹ ਰਾਣੀ ਆਪਾਂ ਵੈਕਿਊਮ ਕਰਾ ਕੇ ਘਰੇ ਜਾ ਕੇ ਧੋਣੀ ਇਹਨੂੰ। ਅਜੇ ਆਹ ਉਹ ਕਰ ਰਹੇ ਨੇ, ਇਹ ਤੋਂ ਬਾਅਦ ਚੋਂ ਇਹਨੂੰ ਧੋਣਗੇ, ਆਹ ਧੋਣਗੇ ਜਾਂ ਵੈਕਿਊਮ ਕਰਨਗੇ। ਉਹ ਤੋਂ ਬਾਅਦ ਚੋਂ ਆਪਾਂ ਇਹਦੇ ਸ਼ਾਮ ਨੂੰ ਅੱਜ ਕਰਾਉਣੀ ਆ ਇਹ ਤਿਆਰ। ਤੁਹਾਨੂੰ ਸਰਪ੍ਰਾਈਜ਼ ਆ, ਦੇਖਿਓ ਤੁਸੀਂ, ਬਹੁਤ ਵੱਡਾ ਸਰਪ੍ਰਾਈਜ਼ ਹੈ। ਦੇਖਿਓ ਤੁਸੀਂ, ਇਹ ਗੱਡੀ ਆਪਾਂ ਸ਼ਾਮ ਨੂੰ ਤਿਆਰ ਕਰਾਵਾਂਗੇ। ਬਾਕੀ ਅੱਜ ਦਸਵੀਂ ਆ ਬਾਬਿਓ, ਵੈਰਸੀਆਂ ਨੇ ਮੇਲਾ ਭਰਿਆ ਬਹੁਤ ਜ਼ਿਆਦਾ ਇਕੱਠ ਅੱਜ ਵੈਰਸੀਆਂ ਦਾ। ਗੁਰੂ ਘਰ ਆ, ਚੜ੍ਹਦੀ ਕਲਾ ਬਖਸ਼ੇ ਰੱਬ ਸਭ ਨੂੰ। ਤੇ ਬਾਕੀ ਤੁਹਾਨੂੰ ਦਿਖਾਉਣੇ ਅੱਗੇ ਅੱਜ ਅੱਜ ਦਾ ਬਲੌਗ। ਤੇ ਬਲੌਗ ਆਪਣੇ ਲੇਟ ਲੂਟ ਹੋ ਜਾਂਦੇ ਨੇ, ਤੇ ਪਰ ਸਾਰੇ ਜਣੇ ਸਪੋਰਟ ਕਰਦੇ ਰਹੋ, ਚੜ੍ਹਦੀ ਕਲਾ ਚ ਰਹੋ। ਅੱਜ ਥੋੜ੍ਹੀ ਲੁੱਕ ਵਾਲ ਵੂਲ ਜਿਹੇ ਖਿੰਡਾਰ ਕੇ ਨੇ, ਵਾਲ ਵੀ ਕਟਾਉਣੇ ਨੇ ਅੱਜ ਆਪਾਂ, ਨਾਈ ਲਵੇ ਵੀ ਚੱਲ ਕੇ ਆਉਣਾ ਹਜੇ। ਇਹਨੇ ਆਪਾਂ ਗੱਡੀ ਕਰਾ ਲਈਏ ਕਾਰ ਕੇਅਰ ਵਾਲਿਆਂ ਦੇ ਦੜਬੇ। ਇਹ ਤੋਂ ਬਾਅਦ ਚ ਦਿਖਾਉਣਾ ਤੁਹਾਨੂੰ ਮਾਹੌਲ ਅੰਦਰ ਅੱਗੇ ਦਾ ਕੀ ਆ। ਝੁੱਡੂ ਬਰੋ ਅੰਦਰ ਬੈਠੇ, ਦਿਖਾਉਣੇ ਤੁਹਾਨੂੰ ਗਾਂ। ਆਹ ਗੱਡੀ ਤੋਂ ਬਾਅਦ ਆਪਣੇ ਲਈ ਗੱਡੀ ਕਰ ਦੇਣੀ ਜੀ ਬਾਬਿਓ। ਇਹ ਵੀ ਰਾਣੀ ਕਰਤੀ ਲਿਸ਼ਕਦੀ। ਹੁਣ ਇਹ ਤੋਂ ਬਾਅਦ ਚ ਦਿਖਾਉਣੇ ਆ ਤੁਹਾਨੂੰ, ਹਜੇ ਹੋਰ ਬਹੁਤ ਕੁਛ ਹੈ। ਇਹ ਤੋਂ ਗਾਂਹ ਤਾਂ ਹਜੇ ਸਾਰੀ ਤਿਆਰੀ ਹੋਈ ਪਈ ਆ। ਰਾਣੀ ਕਰਤੀ ਇੱਕ ਨੰਬਰ ਦੇ, ਲੁੱਕ ਚੈੱਕ ਕਰੋ ਰਾਣੀ ਦੀ। ਸਿਰ ਆਪਣਾ home sweet home, look check ਕਰੋ, ਜਮੀ ਐਂਡਲੈਸ ਕਰਾਤੀ। ਮੂੰਹ ਦੇਖਦਾ, ਮਿਹਨਤ ਬਹੁਤ ਲੱਗਦੀ ਹੈ ਬਈ ਘਰੇ ਤੂੰ ਚਾਹ। ਦੇਖ ਲਓ ਕਬਾੜ ਕਿੰਨਾ ਪਿਆ, ਕੰਧ ਹੋਇਆ ਪਿਆ ਜਮੀ। ਬਹੁਤ ਮਿਹਨਤ ਲੱਗਦੀ ਹੈ ਘਰੇ ਧੋਣ ਚ। ਬਾਕੀ ਮਿਲਦੇ ਹਾਂ ਤੁਹਾਨੂੰ ਗਾਹਾਂ, ਮਿਲਦੇ ਹਾਂ ਤੁਹਾਨੂੰ ਗਾਹਾਂ। ਆਹ ਕੱਪੜੇ ਲੀੜੇ ਵੀ ਹੱਥ 'ਚ ਨੇ, ਤੇ ਗਾਹਾਂ ਮਿਲਦੇ ਹਾਂ ਤੁਹਾਨੂੰ, ਹੋਰ ਦਿਖਾਉਣੇ ਆ ਗਾਹਾਂ ਕੀ ਪ੍ਰੋਗਰਾਮ ਆ। ਲਓ ਜੀ ਬਾਬਿਓ, ਹੁਣ ਲੱਗ ਗਈ ਤਿਆਰੀ ਗੱਡੀ ਦੀ। ਜਿਹੜਾ ਤੁਹਾਨੂੰ ਸਰਪ੍ਰਾਈਜ਼ ਕਹਿੰਦੇ ਸੀ, ਬਸ ਪੰਜ ਚਾਰ ਮਿੰਟਾਂ ਦੇ ਵਿੱਚ ਜ਼ਰੂਰ ਦੇ ਦੇਣਾ। ਇਹ ਤੋਂ ਬਾਅਦ ਚ ਤੁਹਾਨੂੰ ਦਿਖਾਉਣਾ ਸਰਪ੍ਰਾਈਜ਼। ਬਸ ਥੋੜ੍ਹਾ ਟਾਈਮ ਹੋਰ ਵੇਟ ਕਰੋ, ਰਾਣੀ ਚਮਕਦੀ ਆ ਪੂਰੀ ਅੱਜ, ਥੋੜ੍ਹਾ ਟਾਈਮ ਹੋਰ ਵੇਟ ਕਰੋ। ਲਓ ਜੀ ਬਾਬੇ, ਜਿਹੜਾ ਸਰਪ੍ਰਾਈਜ਼ ਕਹਿੰਦੇ ਸੀ ਤਿਆਰ ਹੋ, ਚੱਕੋ ਫਿਰ। ਰਾਣੀ ਜਮੀ ਇੱਕ ਨੰਬਰ ਕਰਤੀ ਨਾ, ਚੱਕੋ ਫਿਰ। ਰਾਣੀ ਭੈਣ ਜੋ ਬੋਲਦੀ ਆ ਹੁਣ ਰਾਣੀ। ਵਿਆਹ ਦੀ ਤਿਆਰੀ ਕਰਤੀ, ਪਹਿਲੀ ਗੱਲ ਫੁੱਲ ਲੱਗੇ ਨੇ ਚੋਬਰਨੀ ਦੇ। ਦੇਖੋ ਅੱਗੇ ਕੀ ਨਤੀਜਾ। ਚੱਕ ਬਾਬੇ, ਸਿਰਾ ਕਰਾਤਾ ਕੀਰਾਂ ਦਾ। ਬਾਕੀ ਦੇਖਦੇ ਆ। ਬਾਕੀ ਸਾਰੇ ਮੇਰੇ ਵੀਰ ਭਰਾ ਬਲੌਗਾਂ ਨੂੰ ਪਿਆਰ ਕਰਿਆ ਕਰੋ, ਜਿੰਨਾ ਹੋ ਸਕਦਾ ਆਪਣੇ ਛੋਟੇ ਭਰਾ ਨੂੰ ਸਪੋਰਟ ਕਰੋ। ਬਾਕੀ ਸਾਰਿਆਂ ਦਾ ਘਰੇ ਚੜ੍ਹਦੀ ਕਲਾ ਰਹੇ। ਮਿਲਦੇ ਆ ਤੁਹਾਨੂੰ ਗਾਹਾਂ ਜਾ ਕੇ। ਲਓ ਜੀ ਬਾਬਿਓ, ਆਹ ਰਾਣੀ ਖੜੀ ਆ ਆਪਣੀ, ਤੇ ਆ ਆਪਣੀ ਰਾਣੀ ਫੁੱਲਾਂ ਨਾਲ ਸਜੀ ਖੜੀ ਅੱਜ ਪਹਿਲੀ ਵਾਰ ਆਪਣੀ ਗੱਡੀ ਤੇ ਬਾਬਿਓ ਫੁੱਲ ਲੱਗੇ ਨੇ। ਪਹਿਲੀ ਗੱਲ ਮੈਰਿਜ ਤੇ ਜਾ ਰਹੀ ਆ, ਪਹਿਲੀ ਗੇਲ ਫੁੱਲ ਲਾਏ ਨੇ ਗੱਡੀ ਤੇ। ਤੇ ਆਪਣੀ ਤੇ ਪਹਿਲਾਂ ਵੀ ਚਲਾਈ ਤੇ ਹੈਗੀ ਆ ਫੁੱਲਾਂ ਵਾਲੀ, ਪਰ ਆਪਣੀ ਤੇ ਭੂਆ ਦੇ ਮੁੰਡੇ ਗੇਲ ਚਲਾਈ ਦੀ ਪਹਿਲਾਂ, ਹੁਣ ਆਪਣੀ ਤੇ ਲੱਗੇ ਨੇ, ਆਪਣੀ ਚਲਾਉਣਾ। ਲਾਏ ਲਾਇਆਂ ਨਾਲ ਗੱਡੀ ਦੀ ਗੱਲ ਬਣਦੀ ਆ ਬਾਬੇ, ਲਾਇਆਂ ਨਾਲ, ਲਾਇਆਂ ਤੋਂ ਬਿਨਾਂ ਨਹੀਂ ਬਣਦੀ ਬਾਬੇ ਉਹ ਗੱਲ ਗੱਡੀ ਦੀ। ਲਾਏ ਚੜੇ ਹੋਣ ਨਾ, ਦੇਖੋ ਇਹ ਸਾਰਾ ਕਰਾਉਂਦੀ ਆ ਲਾਏ, ਉਹਦੇ ਵੀ ਲਾਏ ਨੇ। ਲਾਇਆਂ ਨਾਲ ਗੱਡੀ ਦੀ ਗੱਲ ਬਣਦੀ ਆ। ਸਾਈਡ ਤੋਂ ਕਾਲੇ ਨੇ, ਥੱਲੋਂ ਚਿੱਟੇ ਜਿਹੇ ਨੇ। ਪਾਲਸ ਵੀ ਮੁੱਕ ਗਈ ਬਾਬੇ, ਉਹ ਉਹ ਵੀ ਲਿਆਉਣੀ ਪਊ। ਬਾਕੀ ਮਿਲਦੇ ਆ ਤੁਹਾਨੂੰ ਅਗਲੇ ਬਲੌਗ 'ਚ। ਬਲੌਗ ਜਿੰਨਾ ਵੀ ਬਣਿਆ ਬਸ ਇੰਨਾ ਕੁ ਪਿਆਰ ਦਿਓ। ਬਲੌਗ ਛੋਟਾ ਬਣਿਆ ਉਹਦੇ ਵਾਸਤੇ ਮਾਫੀ ਚਾਹੁੰਦੇ ਹਾਂ, ਅਗਲੀ ਗੱਲ ਵੱਡਾ ਬਣਾਵਾਂਗੇ। ਓਕੇ ਜੀ।